ਇਹ ਸ਼ਰਧਾਈ ਜਿਹੜੀ ਲਗਾਈ ਹੈਗੀ ਹੈ, ਇਸ ਚੀਜ਼ ਦੇ ਬੜੇ ਸਵਾਲ ਜਿਹੜੇ ਚੱਕਦੇ, ਕਹਿੰਦੇ ਕਿ ਇਹਦੇ ਵਿੱਚ ਨਸ਼ਾ ਹੁੰਦਾ, ਭੰਗ ਪਾਈ ਹੁੰਦੀ ਹੈਗੀ ਹੈ। ਅਸਲੀਅਤ ਕੀ ਹੈਗੀ ਹੈ ਕਾਰਨ ਇਹਦੀ?
ਭੰਗ ਦਲਾਂ ਪੰਥਾਂ 'ਚ ਛਕਦੀਆਂ ਨੇ, ਫੌਜਾਂ ਛਕਦੇ ਨੇ, ਪਰ ਲੇਕਿਨ ਇਹ ਭੰਗ ਨਹੀਂ ਹੈਗੀ ਇਹਦੇ 'ਚ ਬਿਲਕੁਲ ਵੀ। ਇਹ 'ਚ ਚਾਰੇ ਮਗਜ, ਬਦਾਮ, ਖਸਖਾਸ, ਕਾਲੀ ਮਿਰਚ, ਲੌਂਗ, ਇਲਾਇਚੀ ਅਤੇ ਗੁਲਾਬ ਦੇ ਪੱਤੇ ਨੇ ਜੀ, ਜਾਂ ਸੌ ਸੌਂਫ ਪਾ ਦਿੰਦੇ ਜੀ ਵੀ ਸਵਾਦ ਅਨੁਸਾਰ। ਵੀ ਇਹ ਚੀਜ਼ਾਂ ਦੀ ਰਗੜਾਈ ਹੁੰਦੀ ਆ ਦੋ ਢਾਈ ਘੰਟਾ ਸੁਨਹਿਰੇ 'ਤੇ, ਲਾਲ ਪੱਥਰ ਦਾ ਸੁਨਹਿਰਾ ਹੀ ਆਪਣਾ ਇਹ। ਇਹ ਲਾਲ ਪੱਥਰ ਦਾ ਸੁਨਹਿਰਾ, ਇਹ 'ਚ ਦੋ ਢਾਈ ਘੰਟੇ ਰਗੜਾਈ ਹੁੰਦੀ ਹੈ ਜੀ ਇਹ 'ਚ। ਇਹ ਨਿੰਮ ਦਾ ਸਲੋਤਰ ਆਪਣਾ ਜਿਹੜਾ ਜੀ ਸਲੋਤਰ, ਇਹ ਨਿੰਮ ਦਾ ਜੀ। ਪਰ ਆਪਾਂ ਦੁੱਧ ਵੀ ਨਹੀਂ ਪਾਉਂਦੇ ਹੈਗੇ ਜੀ, ਆਪਣਾ ਪਿਓਰ ਆ ਜਿੰਨਾ ਹੈਗਾ ਪੂਰਾ, ਮਤਲਬ ਗਾੜੀ ਹੋਊਗੀ। ਵੀ ਇੱਕ ਵਾਰੀ ਜ਼ਰੂਰ ਛਕੋ, ਜਿੰਨੇ ਵੀ ਮਤਲਬ ਵੀਰ ਦੇਖਣਗੇ, ਖਬਰ ਦੇਖ ਰਹੇ ਨੇ, ਇੱਕ ਵਾਰੀ ਜ਼ਰੂਰ ਸਾਨੂੰ ਮੌਕਾ ਦਿਓ।
ਆਰਟ ਸੁਣਾਓ ਤੇ ਜਿਹੜਾ ਕੁਲਚਾ ਉਹ ਫ੍ਰੀ ਪਾਓ, ਇਹ ਫਿਰ ਕਦੋਂ ਇਹ ਵੀ ਸ਼ੁਰੂਆਤ ਪਹਿਲਾਂ ਹੀ ਕਰੀ?
ਹਾਂਜੀ, ਇਹਨੂੰ ਹੋ ਗਏ ਛੇ ਸੱਤ ਸਾਲ ਹੋ ਗਏ ਜੀ, ਇਹ ਵੀ ਆਪਣੀ ਫਲੈਕਸ ਲਾਈ ਨੂੰ। ਮੇਰੇ ਕੋਲੇ ਪੰਦਰਾਂ ਪੰਦਰਾਂ ਕੁ ਸਾਲ ਦੇ, ਸੋਲਾਂ ਸੋਲਾਂ ਕੁ ਸਾਲ ਦੇ ਇਹੋ ਜਿਹੇ ਬੱਚੇ ਨੇ ਜਿਨ੍ਹਾਂ ਨੂੰ ਵੀਹ ਬਾਣੀਆਂ, ਇੱਕੀ ਬਾਣੀਆਂ, ਪੱਚੀ ਬਾਣੀਆਂ ਕੰਠ ਨੇ ਜੀ। ਅਤੇ ਮਿਲਾ ਵੀ ਸਕਦੇ ਹਾਂ ਅਸੀਂ, ਬਹੁਤ ਬੱਚੇ ਇਹੋ ਜਿਹੇ ਵੀ ਜਿਹਨਾਂ ਨੂੰ ਵੀਹ ਵੀਹ, ਪੱਚੀ ਪੱਚੀ ਬਾਣੀਆਂ ਕੰਠ ਨੇ ਜੀ।
ਚੱਲ ਇਹ ਕੋਈ ਨਸ਼ੇ ਵਾਲੀ ਚੀਜ਼ ਨਹੀਂ ਹੈਗੀ ਜੀ। ਕੋਈ ਵੀ ਇਹਨੂੰ ਛਕ ਸਕਦਾ, ਕੋਈ ਇਹ 'ਚ ਨਸ਼ਾ ਨਹੀਂ ਜਾਂ ਕੁਛ ਵੀ ਨਹੀਂ ਹੈਗਾ। ਬਹੁਤ ਵਧੀਆ ਚੀਜ਼ ਹੈ, ਤੁਸੀਂ ਆਪ ਛਕ ਕੇ ਦੇਖਿਓ ਇਹ ਚੀਜ਼, ਤੁਹਾਨੂੰ ਆਪ ਪਤਾ ਚੱਲੂਗਾ ਜੀ।
ਤਾਂ ਇੱਕ ਪਾਸੇ ਗਰਮੀਆਂ ਨੂੰ ਲੈ ਕੇ ਜਿੱਥੇ ਪਿਆਸ ਲੱਗਦੀ ਹੈ, ਆਪਾਂ ਰੂਹ ਅਫਜ਼ਾ ਵਗੈਰਾ, ਮੈਂਗੋ ਸ਼ੇਕ ਸ਼ੇਕ ਪੀਂਦੇ ਹੈਗੇ ਆ, ਤਾਂ ਦੂਸਰੇ ਪਾਸੇ ਪਟਿਆਲਾ ਦੇ ਵਿੱਚ ਸ਼ਰਧਾਈ ਜਿਹੜੀ ਹੈਗੀ ਆ ਉਹ ਸਿੰਘਾਂ ਦੇ ਵੱਲੋਂ ਤਿਆਰ ਕੀਤੀ ਗਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਬੁੱਢਾ ਦਲ ਛਿਆਨਵੇਂ ਕਰੋੜੀ ਸ਼ਰਧਾਈ ਜਿਹੜੀ ਹੈ ਉਹ ਲਗਾਤਾਰ ਜਿਹੜੀ ਪਟਿਆਲਾ ਦੇ ਵਿੱਚ ਨਿਹੰਗ ਸਿੰਘਾਂ ਦੇ ਵੱਲੋਂ ਲਗਾਇਆ ਗਿਆ ਕਾਊਂਟਰ ਹੈਗਾ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਬਾਈ ਜੀ ਵੀ ਸਾਡੇ ਨਾਲ ਨੇ ਔਰ ਜਿਨ੍ਹਾਂ ਨੇ ਸ਼ਰਧਾਈ ਜਿਹੜੀ ਹੈ ਹੁਣ ਛਕੀ ਹੈ ਉਹ ਵੀ ਨਾਲ ਨੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਯੋਗੇਸ਼ ਜਿੰਦਲ ਜੀ।
ਯੋਗੇਸ਼, ਤੁਸੀਂ ਸ਼ਰਧਾਈ ਜਿਹੜੀ ਹੈ ਛਕੀ ਹੈਗੀ ਹੈ, ਕਿਸ ਤਰੀਕੇ ਦੇ ਨਾਲ? ਕਹਿੰਦੇ ਇਹਦੇ ਦੇ ਵਿੱਚ ਨਸ਼ਾ ਵੀ ਹੁੰਦਾ ਹੈਗਾ, ਬਹੁਤ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ, ਤੁਸੀਂ ਵੀ ਪੀਤਾ, ਕਿਸ ਤਰੀਕੇ ਦੇ ਨਾਲ ਲੱਗਿਆ?
ਨਹੀਂ, ਬਹੁਤ ਵਧੀਆ ਟੇਸਟ ਹੈ ਜੀ ਇਹਦਾ। ਐਨਰਜੀ ਡਰਿੰਕ, ਮਤਲਬ ਐਨਰਜੀ ਲੱਗੀ ਆ ਜਦੋਂ ਪੀਤਾ ਨਾ, ਟੇਸਟ ਲਿਆ ਹੈਗਾ, ਬਹੁਤ ਅੱਛਾ ਟੇਸਟ ਲੱਗਿਆ ਜੀ। ਹਾਂ,
ਪਰ ਤੁਸੀਂ ਪੁੱਛਿਆ ਸੀ ਇਹਨਾਂ ਤੋਂ ਇਹਦੇ ਵਿੱਚ ਜਿਵੇਂ ਕਹਿੰਦੇ ਕਿ ਉਹ ਪਾਇਆ ਹੁੰਦਾ ਕਿ ਭੰਗ ਵਗੈਰਾ ਪਾਈ ਹੁੰਦੀ ਹੈ ਇਸ ਤਰੀਕੇ ਨਾਲ?
ਨਹੀਂ, ਮੈਂ ਅ, ਪੁੱਛਿਆ ਤਾਂ ਨਹੀਂ ਹੈਗਾ, ਪਰ ਮੈਨੂੰ ਮੈਂ ਪਹਿਲੀ ਵਾਰ ਪੀਤਾ, ਇਹ ਬਹੁਤ ਵਧੀਆ ਲੱਗਿਆ ਇਨ- ਇਹਨਾਂ ਤੋਂ ਪੀ ਕੇ ਨਾ, ਮਤਲਬ ਐਨਰਜੀ ਡਰਿੰਕ ਹੈ, ਗਰਮੀ ਦੇ ਵਿੱਚ ਬਹੁਤ ਵਧੀਆ ਚੀਜ਼ ਹੈ ਜੀ ਪੀਣ ਵਾਸਤੇ ਇਹਨਾਂ ਕੋਲੋਂ। ਹੂੰ।
ਤਾਂ ਬਿਲਕੁਲ ਜਿਹੜਾ ਹੈਗਾ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਪੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਤੁਸੀਂ ਇਹ ਸ਼ਰਧਾਈ ਜਿਹੜੀ ਲਗਾਈ ਹੈਗੀ ਹੈ, ਇਸ ਚੀਜ਼ ਦੇ ਬੜੇ ਸਵਾਲ ਜਿਹੜੇ ਚੱਕਦੇ, ਕਹਿੰਦੇ ਕਿ ਇਹਦੇ ਵਿੱਚ ਨਸ਼ਾ ਹੁੰਦਾ, ਭੰਗ ਪਾਈ ਹੁੰਦੀ ਹੈਗੀ ਹੈ। ਅਸਲੀਅਤ ਕੀ ਹੈਗੀ ਹੈ ਕਾਰਨ ਇਹਦੀ?
ਨਹੀਂ ਵੀਰੇ, ਭੰਗ ਦਲਾਂ ਪੰਥਾਂ 'ਚ ਛਕਦੀਆਂ ਨੇ, ਫੌਜਾਂ ਛਕਦੇ ਨੇ, ਪਰ ਲੇਕਿਨ ਇਹ ਭੰਗ ਨਹੀਂ ਹੈਗੀ ਇਹਦੇ 'ਚ ਬਿਲਕੁਲ ਵੀ। ਇਹ 'ਚ ਚਾਰੇ ਮਗਜ, ਬਦਾਮ, ਖਸਖਾਸ, ਕਾਲੀ ਮਿਰਚ, ਲੌਂਗ, ਇਲਾਇਚੀ ਅਤੇ ਗੁਲਾਬ ਦੇ ਪੱਤੇ ਨੇ ਜੀ, ਜਾਂ ਸੌ ਸੌਂਫ ਪਾ ਦਿੰਦੇ ਜੀ ਵੀ ਸਵਾਦ ਅਨੁਸਾਰ। ਵੀ ਇਹ ਚੀਜ਼ਾਂ ਦੀ ਰਗੜਾਈ ਹੁੰਦੀ ਆ ਦੋ ਢਾਈ ਘੰਟਾ ਸੁਨਹਿਰੇ 'ਤੇ, ਲਾਲ ਪੱਥਰ ਦਾ ਸੁਨਹਿਰਾ ਹੀ ਆਪਣਾ ਇਹ।
ਇਹ ਲਾਲ ਪੱਥਰ ਦਾ ਸੁਨਹਿਰਾ, ਇਹ 'ਚ ਦੋ ਢਾਈ ਘੰਟੇ ਰਗੜਾਈ ਹੁੰਦੀ ਹੈ ਜੀ ਇਹ 'ਚ। ਇਹ ਨਿੰਮ ਦਾ ਸਲੋਤਰ ਆਪਣਾ ਜਿਹੜਾ ਜੀ ਸਲੋਤਰ, ਇਹ ਨਿੰਮ ਦਾ ਜੀ। ਤੇ ਉਸ ਤੋਂ ਬਾਅਦ ਦੋ ਢਾਈ ਘੰਟਿਆਂ ਬਾਅਦ ਇਹਦਾ ਕੱਪੜੇ ਦੇ ਵਿੱਚ ਅਰਕ ਕੱਢ ਲੈਂਦੇ ਹਾਂ ਆਪਾਂ। ਦੁੱਧ ਵੀ ਨਹੀਂ ਪਾਉਂਦੇ ਹੈਗੇ ਜੀ। ਜਿਵੇਂ ਹਾਂ ਪਾ ਦਿੰਦੇ ਨੇ ਦੁੱਧ, ਗਾੜਾ ਕਰਨ ਵਾਸਤੇ ਪਾ ਦਿੰਦੇ ਨੇ, ਪਰ ਆਪਾਂ ਦੁੱਧ ਵੀ ਨਹੀਂ ਪਾਉਂਦੇ ਹੈਗੇ ਜੀ।
ਤਾਂ ਮਤਲਬ ਆਮ ਵੈਸੇ ਦੁੱਧ ਪਾਇਆ ਜਾਂਦਾ ਇਹਦੇ ਵਿੱਚ
ਆਪਣਾ ਪਿਓਰ ਆ ਜਿੰਨਾ ਹੈਗਾ ਪੂਰਾ, ਮਤਲਬ ਗਾੜੀ ਹੋਊਗੀ। ਵੀ ਇੱਕ ਵਾਰੀ ਜ਼ਰੂਰ ਛਕੋ, ਜਿੰਨੇ ਵੀ ਮਤਲਬ ਵੀਰ ਦੇਖਣਗੇ, ਖਬਰ ਦੇਖ ਰਹੇ ਨੇ, ਇੱਕ ਵਾਰੀ ਜ਼ਰੂਰ ਸਾਨੂੰ ਮੌਕਾ ਦਿਓ।
ਬਈ। ਲਗਾਤਾਰ ਇਹੀ ਸਵਾਲ ਹੁੰਦਾ ਸੀਗਾ ਕਿ ਜਿਹੜਾ ਇਹ ਨਿਹੰਗ ਸਿੰਘ ਬਣਾ ਕੇ ਘੋਟਣ ਲਾਉਂਦੇ ਨੇ, ਇਹ ਸ਼ਰਦਾਈ ਬਣਾਉਂਦੇ, ਇਹਦੇ ਵਿੱਚ ਭੰਗ ਜਿਹੜੀ ਹੁੰਦੀ ਹੈ, ਤਾਂ ਫਿਰ ਇਹ ਬਗੈਰ ਭੰਗ ਤੋਂ ਕਿਸ ਤਰ੍ਹਾਂ, ਮਤਲਬ ਸਿਰਫ ਖਸਖਸ ਜਿਵੇਂ ਦੱਸ ਰਹੇ ਹੋ, ਕੀ ਕੀ ਸਮਾਨ ਇਹ 'ਚ ਪੈਂਦਾ?
ਖਸਖਾਸ, ਕਾਲੀ ਮਿਰਚ, ਲੌਂਗ, ਇਲਾਇਚੀਆਂ ਜੀ, ਚਾਰੇ ਮਗਜ ਹੋ ਗਈ, ਅਖਰੋਟ ਗਿਰੀ ਹੋ ਗਈ ਜੀ, ਕਾਜੂ ਟੋਟਾ ਹੋ ਗਿਆ, ਬਸ ਇਹ ਸਮਾਨ ਪਾਉਣਾ, ਬਦਾਮ ਹੋ ਗਏ ਜੀ ਤੇ ਗੁਲਾਬ ਦੇ ਪੱਤੇ। ਹਾਂਜੀ,
ਤੇ ਬਾਈ ਇਹਦੇ 'ਚ ਤੇ ਫਿਰ ਜਿਹੜੀ ਉਹ ਦੂਸਰੀ ਹੁੰਦੀ ਹੈ ਉਹਦੇ 'ਚ ਕੀ ਫਰਕ ਰਹਿੰਦਾ?
ਉਹਦੇ 'ਚ ਵੀ ਇਹੀ ਸਮਾਨ ਸਾਰਾ ਪੈਂਦਾ ਜੀ, ਪਰ ਉਹਦੇ 'ਚ ਸੁੱਖਾ ਨਾਲ ਐਡ ਕਰਿਆ ਜਾਂਦਾ ਜੀ। ਉਹ ਵੀ ਸੋਧਿਆ ਹੋਇਆ ਹੁੰਦਾ ਜੀ, ਉਹ ਆਪਦੇ ਹਿਸਾਬ ਨਾਲ ਜਿਵੇਂ ਸਕਦੇ ਨੇ ਦਲਾਂ ਪੰਥਾਂ 'ਚ ਜੋ ਮਰਿਆਦਾ ਜੀ ਉਹਨਾਂ ਦੀ, ਤੇ ਉਹ ਵੀ ਚੜ੍ਹਦੀ ਕਲਾ ਮਹਾਰਾਜ ਦੀ ਜੋ ਚੱਲੀ ਆ ਰਹੀ ਹੈ ਪੁਰਾਤਨ ਮਰਿਆਦਾ। ਪਰ ਇਹਦੇ 'ਚ ਅਸੀਂ ਸੁੱਖਾ ਨਹੀਂ ਪਾ ਰਹੇ ਬਿਲਕੁਲ ਵੀ, ਨਾ ਅਸੀਂ ਵੇਚ ਰਹੇ ਹਾਂ ਸੁੱਖਾ ਜੀ। ਇਹ ਸ਼ਰਦਈ ਆ ਇਕੱਲੀ ਜੀ, ਥੰਧਿਆਈ।
ਤਾਂ ਫਿਰ ਇਹਦੇ ਵਿੱਚ ਤਾਂ ਚਾਹੇ ਛੋਟਾ ਬੱਚਾ ਪੀਵੇ, ਕੋਈ ਵੀ ਪੀਵੇ, ਕਿਸੇ ਨੂੰ ਨੁਕਸਾਨ ਦੇ
ਹਾਂਜੀ, ਆਪਣੇ ਕੋਲ ਆਉਂਦੇ ਨੇ ਜੀ ਬੱਚੇ, ਅਸੀਂ ਪਰਸੋਂ ਸ਼ੁਰੂ ਕੀਤਾ ਜੀ ਇਹ ਕੰਮ, ਤੇ ਸਾਡੇ ਕੋਲ ਬੱਚੇ ਵੀ ਆ ਰਹੇ ਨੇ।
ਜੀ।
ਕਈ ਬੰਦੇ ਮਤਲਬ ਘਰੇ ਗੈਸਟ ਆਏ, ਉਹ ਬੰਦੇ ਦੋ ਬੋਤਲਾਂ ਭਰਾ ਕੇ ਲੈ ਕੇ ਗਏ ਨੇ ਵੀ ਮਤਲਬ ਸਾਨੂੰ ਇੰਨੀ ਸਵਾਦ ਲੱਗੀ ਵੀ ਅਸੀਂ ਕੋਕ ਨਹੀਂ ਪਿਲਾਉਣਾ, ਇਹ ਚੀਜ਼ ਪਿਲਾਉਣੀ ਆ ਅਸੀਂ, ਜਾਂ ਕੋਈ ਲੈ ਲੈਮਨ ਵਗੈਰਾ, ਲਿਮਕਾ ਵਗੈਰਾ ਨਹੀਂ ਪਿਲਾਉਣਾ, ਵੀ ਇਹੀ ਚੀਜ਼ ਪਿਲਾਉਣੀ ਆ। ਹਾਂਜੀ
ਪਰ ਇਹ ਦੇਖਿਆ ਬਹੁਤ ਲੋਕਾਂ ਦਾ ਸਵਾਲ ਹੁੰਦਾ, ਪਹਿਲੇ ਉਹ ਪੀਣ ਤੋਂ ਪਹਿਲਾਂ ਇੱਕ ਵਾਰ ਤੁਹਾਡੇ ਤੋਂ ਜ਼ਰੂਰ ਪੁੱਛਦੇ ਨੇ ਕਿ ਬਾਈ ਇਹਦੇ ਵਿੱਚ ਭੰਗ ਤਾਂ ਨਹੀਂ ਪਾਈ ਹੋਈ?
ਹਾਂ, ਇਹ ਫਿਰ ਜਿਵੇਂ ਗਲਤ ਆਨਸਰ ਪੀ ਲੈਂਦੇ ਨੇ ਪਹਿਲਾਂ ਜੀ, ਉਹਨਾਂ ਨੂੰ ਪਤਾ ਵੀ ਹੁੰਦਾ ਵੀ ਇਹ ਸੁੱਖਾ, ਉਹ ਗਲਤ ਆਨਸਰ ਪੀ ਲੈਂਦੇ ਨੇ, ਪੀ ਕੇ ਫਿਰ ਉਹ ਬੇਅਦਬੀ ਕਰਦੇ ਨੇ, ਖਲਾਰਾ ਪਾਉਂਦੇ ਨੇ, ਹੈ ਨਾ ਜੀ। ਜਿਵੇਂ ਉਹ ਕਹਿੰਦੇ ਨੇ ਵੀ ਸ਼ਿਵ ਜੀ ਭਗਵਾਨ ਨੇ ਕਿਹਾ ਤੀ ਪਾਰਵਤੀ ਨੂੰ, ਹੇ ਪਾਰਵਤੀ ਵਿੱਦਿਆ ਨਾ ਦਈ ਗਵਾਰਨ ਕੋ। ਵਿੱਦਿਆ ਕਹਿੰਦੇ ਨੇ ਭੰਗ ਨੂੰ ਜੀ, ਵੀ ਵਿੱਦਿਆ ਨਾ ਦਈ ਗਵਾਰਨ ਕੋ। ਯੋਧਾ ਪੀਵੇ ਹਾਥੀ ਚੜੇ, ਯੋਧਾ ਪੀਵੇ ਯੁੱਧ ਚੜੇ ਹਾਥੀ ਕੇ ਦਾਤ ਉਖਾੜਨ ਕੋ, ਸਾਧੂ ਪੀਵੇ ਨਾਮ ਜਪੇ ਸੁਰਤ ਵੀ ਪਰਮਾਤਮਾ ਦੇ ਨਾਲ ਸੁਰਤ ਜੋੜਨ ਵਾਸਤੇ ਜੀ। ਇਹ ਹਰ ਆਪਦਾ ਆਪਦੀ ਆਪਦਾ ਆਪਦਾ ਸਾਰਿਆਂ ਦਾ ਉਹ ਆ ਜੀ ਵੀ ਮਤਲਬ ਇਹਦੇ 'ਚ ਲੇਕਿਨ ਸੁੱਖਾ ਨਹੀਂ ਹੈਗਾ, ਇਹ ਸ਼ਰਧਾਈ ਆ ਜੀ ਇਕੱਲੀ।
ਤਾਂ ਬਾਈ ਪਹਿਲੇ ਤੁਸੀਂ
ਹਾਂਜੀ
ਤਾਂ ਪਹਿਲਾਂ ਤੁਸੀਂ ਕੁਲਚਿਆਂ ਦਾ ਜਿਵੇਂ ਨਾਲ ਕਰ ਰਹੇ ਹੈਗੇ ਹੋ, ਫਿਰ ਦਿਮਾਗ ਦੇ ਵਿੱਚ ਕਿਸ ਤਰ੍ਹਾਂ ਕਿ ਆਪਾਂ ਨੂੰ ਯਾਰ ਇਹ ਚੀਜ਼ ਰੱਖਣੀ ਚਾਹੀਦੀ ਹੈ?
ਹਾਂਜੀ ਹਾਂਜੀ, ਇਹ ਆਪਣੇ ਗਾਹਕ ਦੀ ਡਿਮਾਂਡ ਤੀ ਜੀ, ਸਾਰੇ ਗਾਹਕ ਆਉਂਦੇ ਤੇ ਸਾਡੇ ਕੋਲੇ ਵੀ ਤੁਸੀਂ ਕੁਲਚਾ ਬਹੁਤ ਸਵਾਦ ਬਣਾਉਂਦੇ ਹੋ, ਵੀ ਤੁਸੀਂ ਸ਼ਰਧਾਈ ਦਾ ਵੀ ਕੰਮ ਸ਼ੁਰੂ ਕਰੋ ਨਾਲ, ਕਿਉਂਕਿ ਕੁਲਚਾ ਤਕਰੀਬਨ ਮਤਲਬ ਮਿਲ ਜਾਂਦਾ ਸਾਰਿਆਂ ਕੋਲੇ। ਉਹ ਕਹਿੰਦੇ ਵੀ ਸ਼ਰਧਾਈ ਵੀ ਉਰੇ ਪਟਿਆਲੇ 'ਚ ਵੀ ਨਿਹੰਗ ਸਿੰਘ ਨਹੀਂ ਹੈਗਾ ਕੋਈ ਪੂਰਾ, ਵੀ ਜਿਹੜਾ ਪੂਰਾ ਨਿਹੰਗ ਸਿੰਘ ਕੁਲਚਾ ਲਾਉਂਦਾ ਹੋਵੇ ਜਾਂ ਸ਼ਰਧਾਈ ਵਾਲਾ ਵੀ ਹੈ ਨਹੀਂ ਪਟਿਆਲੇ 'ਚ ਕੋਈ ਵੀ, ਤਾਂ ਕਰਕੇ ਆਪਾਂ ਨੇ ਸ਼ੁਰੂ ਕੀਤਾ ਜੀ, ਗਾਹਕ ਦੀ ਡਿਮਾਂਡ 'ਤੇ ਸ਼ੁਰੂ ਕੀਤਾ ਜੀ।
ਲੋਕਾਂ ਦਾ ਕਿਵੇਂ ਦਾ ਬਾਈ ਰਿਸਪੌਂਸ ਮਿਲ ਰਿਹਾ ਹੈਗਾ ਲੋਕ?
ਬਹੁਤ ਵਧੀਆ, ਬਹੁਤ ਵਧੀਆ, ਕਿਰਪਾ ਜੀ ਮਹਾਰਾਜ ਦੀ। ਮਤਲਬ ਆਪਣਾ ਕੁਲਚਾ ਵੀ ਠੀਕ ਆ ਜੀ, ਵਧੀਆ ਆਪਣਾ ਰੋਟੀ ਚੱਲ ਰਹੀ ਹੈ, ਸਰਕਲ ਬਹੁਤ ਸੋਹਣਾ ਚੱਲ ਰਿਹਾ ਜੀ।
ਪਰ ਅਸੀਂ ਇਹ ਵੀ ਪਿੱਛੇ ਦੇਖਿਆ ਕਿ ਪਾਰਟ ਸੁਣਾਓ ਤੇ ਜਿਹੜਾ ਕੁਲਚਾ ਉਹ ਫ੍ਰੀ ਪਾਓ, ਇਹ ਫਿਰ ਕਦੋਂ, ਇਹ ਵੀ ਸ਼ੁਰੂਆਤ ਪਹਿਲਾਂ ਹੀ ਕਰੀ ਹੋਈ?
ਹਾਂਜੀ ਹਾਂਜੀ, ਇਹਨੂੰ ਹੋ ਗਏ ਛੇ ਸੱਤ ਸਾਲ ਹੋ ਗਏ ਜੀ, ਇਹ ਵੀ ਆਪਣੀ ਫਲੈਕਸ ਲਾਈ ਨੂੰ ਜੀ।
ਤਾਂ ਇਸ ਚੀਜ਼ ਨੂੰ ਲੈ ਕੇ ਬੱਚੇ ਵੀ ਜਿਹੜੇ ਨੇ ਬਾਣੀ ਕੰਠ ਹੁੰਦੀ ਜਾਂਦੀ ਬੱਚਿਆਂ ਨੂੰ।
ਤੇ ਬਹੁਤ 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 ਬੱਚੇ ਆਉਂਦੇ ਨੇ ਜੀ। ਹਾਂਜੀ, ਮੇਰੇ ਕੋਲੇ ਪੰਦਰਾਂ ਪੰਦਰਾਂ ਕੁ ਸਾਲ ਦੇ, ਸੋਲਾਂ ਸੋਲਾਂ ਕੁ ਸਾਲ ਦੇ ਇਹੋ ਜਿਹੇ ਬੱਚੇ ਨੇ ਜਿਨ੍ਹਾਂ ਨੂੰ ਵੀਹ ਬਾਣੀਆਂ, ਇੱਕੀ ਬਾਣੀਆਂ, ਪੱਚੀ ਬਾਣੀਆਂ ਕੰਠ ਨੇ ਜੀ। ਤੇ ਮਿਲਾ ਵੀ ਸਕਦੇ ਹਾਂ ਅਸੀਂ, ਬਹੁਤ ਬੱਚੇ ਇਹੋ ਜਿਹੇ ਵੀ ਜਿਹਨਾਂ ਨੂੰ ਵੀਹ ਵੀਹ ਪੱਚੀ ਪੱਚੀ ਬਾਣੀਆਂ ਕੰਠ ਨੇ ਜੀ। ਹਾਂਜੀ, ਰੇਟ ਆਪਾਂ ਵੀਹ ਰੁਪਏ ਗਲਾਸ, ਤੀਹ ਰੁਪਏ ਗਲਾਸ ਜੀ।
ਤੇ ਬਾਈ ਰੇਟ ਫਿਰ ਕੀ ਰੱਖਿਆ ਹੋਇਆ ਗਲਾਸ ਦਾ ਜਿਹੜਾ?
ਹਾਂਜੀ, ਨੁਕਸਾਨ ਕੋਈ ਨਹੀਂ ਜੀ।
ਤਾਂ ਨੁਕਸਾਨ ਕੋਈ ਨਹੀਂ ਹੈਗਾ ਇਸ ਚੀਜ਼ ਨੂੰ ਲੈ ਕੇ।
ਜਿਵੇਂ ਸਰੀਰ ਨੂੰ ਸੁਸਤੀ ਜੀ ਪੈਂਦੀ ਹੈ ਨਾ, ਹੁਣ ਗਰਮੀ ਦੇ ਦਿਨ ਆ ਗਏ, ਬੰਦਾ ਧੁੱਪ 'ਚ ਘੁੰਮ ਕੇ ਜੀ ਐਨਰਜੀ ਜੀ ਐਂ ਲੱਗਦਾ ਵੀ ਸਾਰੀ ਲੱਗ ਗਈ ਸਰੀਰ ਦੀ, ਥਕਾਵਟ ਜੀ ਲੱਗਦੀ ਹੈ ਜੀ। ਇੱਕ ਦੋ ਗਲਾਸ ਪੀਓ, ਦੋ ਚਾਰ ਦਿਨ ਪੀ ਕੇ ਦੇਖੋ ਜੀ, ਨਹੀਂ ਚੰਗੀ ਲੱਗੀ ਕੋਈ ਚੱਕਰ ਨਹੀਂ ਹੈਗਾ।
ਜਦੋਂ ਬਾਈ ਪੁੱਛਦੇ ਨੇ ਉਹ ਆ ਕੇ ਤੁਹਾਨੂੰ ਕਹਿੰਦੇ ਨੇ ਕਿ ਯਾਰ ਇਹਦੇ ਵਿੱਚ ਕੋਈ ਨਸ਼ਾ ਜਾਂ ਸੁੱਕਾ ਤਾਂ ਨਹੀਂ ਪਾਇਆ, ਫਿਰ ਉਦੋਂ ਮਨ ਦੇ ਵਿੱਚ ਕਿਸ ਤਰ੍ਹਾਂ ਦਾ ਆਉਂਦਾ ਯਾਰ ਕਿ?
ਹਾਂ ਹਾਂਜੀ, ਹਾਂ ਆਉਂਦਾ ਤਾਂ ਸਹੀ ਹੈ ਜੀ, ਚਲੋ ਪਰ ਲੇਕਿਨ ਅਸੀਂ ਕੁਛ ਪਾਉਂਦੇ ਨਹੀਂ, ਦੱਸੀ ਦਾ ਗਾਹਕ ਨੂੰ ਜੀ। ਹਾਂ ਵੀ ਪਾਉਂਦੇ ਨਹੀਂ ਕੁਛ ਵੀ, ਕਿਸੇ ਤਰ੍ਹਾਂ ਦਾ ਕੁਛ ਨਹੀਂ ਇਹਦੇ 'ਚ। ਹਾਂਜੀ।
ਤਾਂ ਬਿਲਕੁਲ ਤੁਸੀਂ ਦੇਖ ਸਕਦੇ ਹੋ ਇਧਰਲੇ ਪਾਸੇ ਲੋਕ ਵੀ ਨੇ ਸਾਡੇ ਨਾਲ ਨੇ, ਗੱਲ ਕਰਾਂਗੇ। ਬਾਈ ਜੀ, ਤੁਸੀਂ ਕਿਹੜੇ ਜਗ੍ਹਾ ਤੋਂ?
ਪਟਿਆਲਾ ਜੀ ਲੋਕਲ।
ਤੁਸੀਂ ਵੀ ਦੇਖ ਕੇ ਰੁਕੇ ਉਰੇ ਸ਼ਰਦਿਆਈ ਨੂੰ ਦੇਖ ਕੇ?
ਹਾਂਜੀ ਹਾਂਜੀ ਹਾਂਜੀ।
ਕਹਿੰਦੇ ਕਿ ਜਿਵੇਂ ਅਕਸਰ ਦੇਖਿਆ ਜਾਂਦਾ ਹੈ ਕਿ ਜਿਹੜੀ ਸ਼ਰਦਿਆਈ ਹੈਗੀ ਹੈ, ਆਪਾਂ ਨਿਹੰਗ ਸਿੰਘ ਪੀਂਦੇ ਨੇ, ਕਿ ਉਹਦੇ ਵਿੱਚ ਸੁੱਕਾ ਪਾਇਆ ਹੁੰਦਾ, ਭੰਗ ਪਾਈ ਹੁੰਦੀ ਹੈ। ਜਿਵੇਂ ਬਾਈ ਜੀ ਨੇ ਦੱਸਿਆ, ਇਹ ਤਾਂ ਪਿਓਰ ਜਿਹੜਾ ਬਦਾਮ ਖਸਖਾਸ ਵਗੈਰਾ ਪਾ ਕੇ ਤਿਆਰ ਕੀਤੀ ਗਈ ਹੈ
ਹੁਣ ਤੇ ਟੀਵੀ ਤੇ ਸਭ ਕੁਝ ਦਿਖਾ ਰਹੇ ਨੇ ਜੋ ਪੈ ਰਿਹਾ।
ਜੀ।
ਪਹਿਲੇ ਲੋਕ ਭੁਲੇਖਿਆਂ 'ਚ ਪੈਂਦੇ ਸੀ, ਠੀਕ ਹੈ, ਜਿਹੜੇ ਪੀਂਦੇ ਹੋਣੇ ਪੀਂਦੇ ਹੋਣੇ, ਆਪਾਂ ਨੂੰ ਕੀ ਕਹਿ ਸਕਦੇ ਹਾਂ। ਹੁਣ ਫਤਿਹਗੜ੍ਹ ਸਾਹਿਬ ਗਿਆ ਸੀ, ਉੱਥੇ ਵੀ ਸ਼ਰਦਾਈ ਸੀਗਾ, ਲੰਗਰ ਲੱਗਿਆ ਹੋਇਆ ਸੀ, ਛਕਿਆ।
ਮਤਲਬ ਕਿ ਹੁਣ ਤਾਕਤ ਵਾਲੀ ਚੀਜ਼ ਹੋ ਗਈ, ਜਿੱਥੇ ਕੋਲਡ ਡਰਿੰਕ ਵਗੈਰਾ ਪੀਂਦੇ ਨੇ ਜਾਂ ਹੋਰ ਕਈ ਤਰ੍ਹਾਂ ਦੀਆਂ ਹੈਗੀਆਂ ਨੇ, ਤਾਂ ਉਸ ਚੀਜ਼ ਨੂੰ ਲੈ ਕੇ ਫਿਰ ਵਧੀਆ ਤਰੀਕੇ ਦੇ
ਹਾਂ, ਨਹੀਂ, ਹੁਣ FACEBOOK ਤੇ ਵੀ ਸਭ ਦਿਖਾ ਰਹੇ ਨੇ ਵੀ ਕੀ ਪਾ ਰਹੇ ਨੇ, ਸਭ ਕੁਝ ਸਾਹਮਣੇ ਆ ਰਿਹਾ।
ਹੂੰ
ਅੰਮ੍ਰਿਤਸਰ ਤੋਂ ਵੀ ਮੈਂ ਦੇਖ ਰਿਹਾ ਸੀ।
ਜੀ।
ਤਾਂ ਹੁਣ ਲੋਕਾਂ 'ਚ ਭੁਲੇਖੇ ਵਾਲੀ ਗੱਲ ਤਾਂ ਰਹੀ ਨਹੀਂ ਕੋਈ, ਭੁਲੇਖੇ ਵਾਲੀ ਕੋਈ ਗੱਲ ਨਹੀਂ ਰਹੀ।
ਤਾਂ ਬਿਲਕੁਲ ਦੇਖ ਸਕਦੇ ਹੋ ਲੋਕੀ ਕਹਿੰਦੇ ਜਿਸ ਤਰ੍ਹਾਂ ਜਿਸ ਤਰ੍ਹਾਂ ਚੈਨਲਾਂ ਦੇ ਉੱਤੇ ਚੱਲ ਰਿਹਾ ਹੈਗਾ, ਵੀਡੀਓਜ਼ ਆ ਰਹੀਆਂ, ਤਾਂ ਭੁਲੇਖੇ ਦੂਰ ਹੋ ਰਿਹਾ ਕਿ ਇਹਦੇ ਵਿੱਚ ਕੀ ਹੈ। ਤਾਂ ਇਧਰਲੇ ਪਾਸੇ ਨਿਹੰਗ ਸਿੰਘ ਵੀ ਜਿਹੜੇ ਨੇ ਉਹ ਵੀ ਮੌਜੂਦ ਨੇ, ਗੱਲਬਾਤ ਇਹਨਾਂ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਸ਼ਰਧਾਈ ਦਾ ਜਿਹੜਾ ਹੈਗਾ ਬਾਬਾ ਜੀ ਨੇ ਕਾਊਂਟਰ ਲਗਾਇਆ ਹੈਗਾ ਇਸ ਚੀਜ਼ ਨੂੰ ਲੈ ਕੇ?
ਨਹੀਂ, ਬਹੁਤ ਵਧੀਆ ਜੀ, ਇਹਦਾ ਬਹੁਤ ਗੁਰੂ ਸਾਹਿਬ ਕਿਰਪਾ ਕਰਨ ਬਾਈ ਦਾ ਵਧੀਆ ਚੱਲੇ। ਇਹ ਕੋਈ ਨਸ਼ੇ ਵਾਲੀ ਚੀਜ਼ ਨਹੀਂ ਹੈਗੀ ਜੀ, ਕੋਈ ਵੀ ਇਹਨੂੰ ਛਕ ਸਕਦਾ, ਕੋਈ ਇਹ 'ਚ ਨਸ਼ਾ ਨਹੀਂ ਜਾਂ ਕੁਛ ਵੀ ਨਹੀਂ ਹੈਗਾ। ਬਹੁਤ ਵਧੀਆ ਚੀਜ਼ ਹੈ, ਤੁਸੀਂ ਆਪ ਛਕ ਕੇ ਦੇਖਿਓ ਇਹ ਚੀਜ਼, ਤੁਹਾਨੂੰ ਆਪ ਪਤਾ ਚੱਲੂਗਾ ਜੀ।
ਪਰ ਅਕਸਰ ਜਿਹੜੇ ਲੋਕ ਨੇ, ਨੌਜਵਾਨ ਪੀੜ੍ਹੀ ਹੈ ਜਾਂ ਹੋਰ, ਉਹ ਇਸ ਚੀਜ਼ ਨੂੰ ਐ ਮੰਨਦੇ ਨੇ ਕਿ ਯਾਰ ਇਹ 'ਚ ਨਸ਼ਾ ਹੈਗਾ, ਇਸ ਚੀਜ਼ ਨੂੰ ਭੰਗ ਦਾ
ਇਹ ਤਾਂ ਹੀ ਬਸ ਐਵੇਂ ਨਾਮ ਬਦਨਾਮ ਕਰਿਆ ਵਾ ਜੀ, ਨਾਮ ਬਦਨਾਮ ਕਰਿਆ ਵਾ ਲੋਕਾਂ ਨੇ। ਜਿਹੜੇ ਹੁਣ ਚਿੱਟਾ ਪੀਂਦੇ ਨੇ, ਚਿੱਟੇ ਪੀ ਪੀ ਕੇ ਮਰਦੇ ਨੇ ਲੋਕ, ਗਲੀਆਂ ਨਾਲੀਆਂ 'ਚ ਗਿਰਦੇ ਨੇ, ਉਹਦੇ ਨਾਲੋਂ ਤਾਂ ਸੌ ਗੁਣਾ ਚੰਗੀ ਹੈ ਜੀ ਇਹ ਚੀਜ਼।
ਜੀ, ਕਿਉਂਕਿ ਤਾਕਤ ਦਾ ਜਿਵੇਂ।
ਹਾਂ ਜੀ, ਅਸੀਂ ਤਾਂ ਇਹੀ ਕਹਾਂਗੇ ਵੀ ਜਿਹੜੇ ਵੀ ਨੌਜਵਾਨ ਨੇ, ਚਲੋ ਵੀਰ ਨੇ ਹੈ ਨਾ ਆਪਣੇ, ਆ ਕੇ ਜ਼ਰੂਰ ਛਕੋ ਆਪਣੇ ਭਰਾਵਾਂ ਦਾ ਹੈ ਨਾ ਜੀ, ਵਧੀਆ ਕੰਮ ਕਾਰ, ਮਹਾਰਾਜ ਦੀ ਕਿਰਪਾ ਹੋਵੇ। ਬਹੁਤ ਵਧੀਆ ਚੀਜ਼ ਹੈ, ਤੁਸੀਂ ਆਪ ਛਕ ਕੇ ਦੇਖ ਲਓ, ਕੋਈ ਨਸ਼ਾ ਇਹੋ ਜਿਹਾ ਕੋਈ ਇਹ 'ਚ ਉਹ ਨਹੀਂ ਹੈਗਾ, ਨਸ਼ੇ ਨੁਸ਼ੇ ਵਾਲੀ ਕੋਈ ਗੱਲ ਹੀ ਨਹੀਂ ਹੈਗੀ।
ਤਾਂ ਬਿਲਕੁਲ ਦੇਖ ਸਕਦੇ ਹੋ ਤੁਸੀਂ ਕਿ ਤਸਵੀਰਾਂ ਦੇ ਵਿੱਚ ਜਿਨ੍ਹਾਂ ਨੇ ਪੀਤਾ ਉਹ ਵੀ ਦੱਸ ਰਹੇ ਨੇ, ਤਾਂ ਉਹ ਸਰਦਾਰ ਸਾਹਿਬ ਵੀ ਜਿਹੜਾ ਹੈਗਾ ਪੀ ਰਹੇ। ਆਪਾਂ ਇੱਕ ਵਾਰ ਫਿਰ ਦੁਬਾਰਾ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਸ਼ਰਧਾਈ ਪੀਤੀ ਹੈ ਜੀ, ਹੁਣ ਕਿਸ ਤਰ੍ਹਾਂ ਲੱਗਿਆ ਹੈਗਾ ਤੁਹਾਨੂੰ?
ਬਹੁਤ ਵਧੀਆ ਬਣੀ ਹੈ ਜੀ।
ਕਿ ਵਾਕਈ ਕੋਈ ਇਸ ਤਰ੍ਹਾਂ ਦਾ ਕੁਝ ਹੈ ਹੀ ਨਹੀਂ ਇਹਦੇ ਵਿੱਚ, ਇਸ ਤਰ੍ਹਾਂ ਦੀ ਚੀਜ਼ ਜਿਹੜੀ ਹੈ?
ਨਹੀਂ ਨਹੀਂ, ਬਹੁਤ ਵਧੀਆ ਚੀਜ਼ ਹੈ।
ਤਾਂ ਬਿਲਕੁਲ ਜਿਹੜਾ ਹੈਗਾ ਲੋਕ ਛਕਦੇ ਹੋਏ ਵੀ ਨਜ਼ਰ ਆ ਰਹੇ ਨੇ। ਉਹ ਸਾਫ਼ ਤੌਰ ਤੇ ਕਹਿਣਾ ਉਹਨਾਂ ਦਾ ਕਿ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਹੈਗਾ ਨਸ਼ੀਲਾ ਪਦਾਰਥ ਇਹ 'ਚ ਨਹੀਂ ਹੁੰਦਾ। ਸਾਰਾ ਜਿਹੜਾ ਹੈਗਾ ਖਸਖਾਸ ਹੋ ਗਈ, ਬਦਾਮ ਹੋ ਗਿਆ, ਕਾਜੂ ਹੋ ਗਏ, ਇਸ ਚੀਜ਼ ਦਾ ਜਿਹੜਾ ਹੈਗਾ ਰਗੜਾ ਲਗਾ ਕੇ ਇਸ ਨੂੰ ਤਿਆਰ ਕੀਤਾ ਗਿਆ ਹੈਗਾ। ਬਾਕੀ ਹੋਰ ਅਪਡੇਟਸ ਲਈ ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਕੈਮਰਾ ਪਰਸਨ ਰਾਜੀਵ ਦੇ ਨਾਲ ਰਣਦੀਪ ਸਿੰਘ, ਪਟਿਆਲਾ।